ਨੰਬਰ ਨਹੀਂ ਆਏਗਾ।
ਇਹ ਆ ਲਓ, ਆ ਗਿਆ ਜੀ।
ਹੁਣ ਤਾਂ ਸਾਫ਼ ਹੀ ਹੋ ਗਿਆ।
ਹੁਣ ਤਾਂ ਕਲੀਅਰ ਹੈ।
ਕਲੀਅਰ ਹੈ।
ਉਹ ਦੇਖੋ ਕਿੱਦਾਂ ਤੁਹਾਡੇ
ਕਿਵੇਂ ਵਗਾ ਕੇ ਗਿਆ।
ਤੇ ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਵਾਰ ਫਿਰ ਤੋਂ ਪੰਜਾਬ 'ਚ ਬੇਅਦਬੀ ਹੋਈ ਹੈ, ਜਿੱਥੇ ਕਿ ਇੱਕ ਵਿਅਕਤੀ ਨੇ ਗੁਟਕਾ ਸਾਹਿਬ, ਬਿਰਧ ਗੁਟਕਾ ਸਾਹਿਬ ਅਤੇ ਹਿੰਦੂ ਮਤ ਦੀਆਂ ਧਾਰਮਿਕ ਪੁਸਤਕਾਂ ਦੇ ਅੰਗ ਪਾੜ ਕੇ ਪਿੰਡ ਦੀਆਂ ਗਲੀਆਂ ਅਤੇ ਨਾਲੀਆਂ ਵਿੱਚ ਖਿਲਾਰ ਦਿੱਤੇ ਨੇ। ਹਾਲਾਂਕਿ ਇਹ ਵਿਅਕਤੀ ਅਜਿਹਾ ਕਰਦਾ CCTV 'ਚ ਕੈਦ ਹੋ ਗਿਆ ਹੈ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਸ ਵਿਅਕਤੀ ਨੇ ਕਿਵੇਂ ਗੁਟਕਾ ਸਾਹਿਬ ਦੇ ਅੰਗ ਪਾੜੇ ਅਤੇ ਫਿਰ ਪਿੰਡ ਦੇ ਵੱਖ-ਵੱਖ ਸਥਾਨਾਂ ਤੇ ਖਿਲਾਰ ਦਿੱਤੇ।
ਹੁਣ ਕੱਢਣ ਦੇ ਐਨ ਬਹਿ ਕੇ ਕੱਢਣ ਦੇ ਆ। ਇਹ ਤਾਂ ਤਸੱਲੀ ਨਾਲ ਕਰਕੇ ਗਿਆ ਬਹਿ ਕੇ।
ਕਾਣਾ ਬਾਬਾ ਜੀ ਮਨਪ੍ਰੀਤ ਕੇ ਰੱਖੇ ਵੇ ਵੀ ਪੈਰਾਂ 'ਚ।
ਇਹਦੇ ਨੰਬਰ ਨੂੰ ਜ਼ੂਮ ਕਰੀ।
ਨੰਬਰ ਜ਼ੂਮ ਨਹੀਂ ਹੁੰਦਾ।
ਹੋਣਾ ਨਹੀਂ, ਹੋਣਾ ਨਹੀਂ, ਹੋਣਾ ਨਹੀਂ।
ਦਿਖਣਾ ਕੋਈ ਨੰਬਰ।
ਨੰਬਰ ਨਹੀਂ ਆਏਗਾ।
ਇਹ ਆ ਲਓ, ਆ ਗਿਆ ਜੀ।
ਆ ਗਿਆ। ਹੁਣ ਤਾਂ ਸਾਫ਼ ਹੀ ਹੋ ਗਿਆ।
ਹੁਣ ਤਾਂ ਕਲੀਅਰ ਹੈ।
ਕਲੀਅਰ ਹੈ ਜੀ।
ਉਹ ਦੇਖੋ ਕਿੱਦਾਂ ਤੁਹਾਡੇ
ਕਿਵੇਂ ਵਗਾ ਕੇ ਗਿਆ।
ਯਾਰ, ਇਹ ਤਾਂ ਜਦ ਅਸੀਂ ਹੁਣ ਗਏ ਆ ਨਾ, ਜਦ ਹੁਣ ਅਸੀਂ ਤੜਕੇ ਘੁੰਮਣ ਗਏ ਆ ਨਾ ਉਧਰ ਨੂੰ, ਇਹਦਾ ਐਕਟਿਵਾ ਵੀ ਗਲੀ ਦੇ ਵਿੱਚ ਹੀ ਖੜਾ ਨਾ ਬਾਹਰ।
ਇੱਕ ਮਿੰਟ ਨਾ, ਆਪਾਂ ਹੁਣ ਆ ਵੀ ਚਰਨ ਗੰਗਾ ਵਾਲਾ ਕੈਮਰਾ ਵੀ ਚੈੱਕ ਕਰ ਲੈਨੇ ਕਿਸੇ ਦਾ।
ਦੇਖੋ, ਇਹ ਨਹੀਂ, ਇਹਦੇ 'ਚ ਨਹੀਂ ਨਜ਼ਰ ਆਏਗਾ।
ਇਹਨੂੰ ਤਾਂ ਹਾਂ ਜੀ, ਹਾਂ।
ਉਹ ਫਿਰਦਾ ਪਿਆ ਪਰਾਂ। ਉਹ ਲੰਘਾਉਂਦਾ।
ਉਹ ਲੰਘ ਗਿਆ ਜੀ।
ਹਾਂ, ਉਹ ਜਾਂਦਾ। ਸਕੂਟਰੀ ਤੇ ਗਿਆ ਨਾ ਹੁਣ?
ਹਾਂ, ਸਕੂਟਰੀ ਤੇ ਆਇਆ ਸਕੂਟਰੀ।
ਤੇ ਮਾਮਲਾ ਪਟਿਆਲਾ ਦੇ ਘਨੌਰ ਦੇ ਪਿੰਡ ਸੰਜਰਪੁਰ ਦਾ ਹੈ, ਜਿੱਥੇ ਕਿ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗੁਟਕਾ ਸਾਹਿਬ, ਬਿਰਧ ਗੁਟਕਾ ਸਾਹਿਬ ਅਤੇ ਹਿੰਦੂ ਧਾਰਮਿਕ ਕਿਤਾਬਾਂ ਦੇ ਅੰਗ ਪਾੜ ਕੇ ਪਿੰਡ ਦੇ ਹੀ ਤਿੰਨ ਘਰਾਂ ਦੇ ਬਾਹਰ ਅਤੇ ਗੁਰਦੁਆਰਾ ਸਾਹਿਬ ਅਤੇ ਨਾਲੀਆਂ ਦੇ ਵਿੱਚ ਸੁੱਟ ਦਿੱਤੇ ਗਏ। ਉਧਰ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਸ਼ੀ ਨੂੰ ਕਾਬੂ ਕਰ ਲਿਆ ਹੈ। ਤੇ ਘਟਨਾ ਰਾਤ ਦੇ ਕਰੀਬ 2:30 ਵਜੇ ਵਾਪਰੀ, ਜਦੋਂ ਪਿੰਡ ਦੇ ਹੀ ਵਿਅਕਤੀ ਨਰਿੰਦਰ ਸਿੰਘ ਵੱਲੋਂ ਬਿਰਧ ਗੁਟਕਾ ਸਾਹਿਬ, ਗੁਟਕਾ ਸਾਹਿਬ ਅਤੇ ਹਿੰਦੂ ਮਤ ਦੀਆਂ ਧਾਰਮਿਕ ਪੁਸਤਕਾਂ ਦੇ ਅੰਗ ਪਾੜ ਕੇ ਪਿੰਡ ਦੇ ਸਰਪੰਚ ਜੋਧ ਸਿੰਘ, ਤੇਜਿੰਦਰ ਸਿੰਘ ਦੇ ਡੰਗਰਾਂ ਵਾਲੇ ਘਰ ਅਤੇ ਅਜੈਬ ਸਿੰਘ ਅਤੇ ਗੁਰਦੁਆਰਾ ਸਾਹਿਬ ਦੇ ਬਾਹਰ ਨਾਲੀਆਂ 'ਚ ਸੁੱਟ ਦਿੱਤੇ ਗਏ। ਘਟਨਾ ਦਾ ਪਤਾ ਉਸ ਸਮੇਂ ਲੱਗਿਆ ਜਦੋਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਸਵੇਰੇ ਗੁਰਦੁਆਰਾ ਸਾਹਿਬ ਵਿੱਚ ਪਾਠ ਕਰਨ ਗਏ ਤਾਂ ਉਹਨਾਂ ਦੇਖਿਆ ਕਿ ਰਸਤੇ ਵਿੱਚ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਸੁੱਟੇ ਹੋਏ ਨੇ, ਜਿਨ੍ਹਾਂ ਨੂੰ ਕਿ ਇਕੱਠੇ ਕਰਕੇ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਲਿਆਂਦਾ ਗਿਆ ਅਤੇ ਬਾਅਦ ਵਿੱਚ ਸੰਗਤਾਂ ਨੂੰ ਇਸ ਪੂਰੀ ਘਟਨਾ ਤੋਂ ਜਾਣੂ ਕਰਵਾਇਆ ਗਿਆ। ਜਿਸ ਤੋਂ ਬਾਅਦ ਜਦੋਂ ਸੰਗਤਾਂ ਵੱਲੋਂ CCTV ਕੈਮਰੇ ਚੈੱਕ ਕੀਤੇ ਗਏ ਤਾਂ ਉਹਨਾਂ ਵਿੱਚ ਪਾਇਆ ਕਿ ਪਿੰਡ ਦਾ ਹੀ ਇੱਕ ਵਿਅਕਤੀ ਨਰਿੰਦਰ ਸਿੰਘ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਰਿਹਾ ਹੈ, ਜੋ ਕਿ ਸ਼ਮਸ਼ਾਨ ਘਾਟ ਦੇ ਵਿੱਚ ਅੱਗ ਦੀ ਧੂਣੀ ਬਾਲ ਕੇ ਬੈਠਾ ਸੀ ਅਤੇ ਉਸ ਨੂੰ ਪਿੰਡ ਵਾਸੀਆਂ ਨੇ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਫਿਲਹਾਲ ਪੁਲਿਸ ਨੇ ਦੋਸ਼ੀ ਵਿਅਕਤੀ ਨੂੰ ਕਾਬੂ ਕਰ ਲਿਆ ਹੈ ਅਤੇ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੋਂ ਕਿ ਕੋਰਟ ਵੱਲੋਂ ਦੋਸ਼ੀ ਨੂੰ ਜੇਲ੍ਹ ਭੇਜਿਆ ਗਿਆ ਹੈ। ਹਾਲਾਂਕਿ ਇਸ ਪੂਰੇ ਮਾਮਲੇ 'ਚ ਹੁਣ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਹੈ, ਪਰ ਸਵਾਲ ਇਹ ਹੈ ਕਿ ਬੇਅਦਬੀ ਦੀਆਂ ਘਟਨਾਵਾਂ ਰੁਕ ਕਿਉਂ ਨਹੀਂ ਰਹੀਆਂ? ਬੀਤੇ ਦਿਨੀਂ ਹੁਸ਼ਿਆਰਪੁਰ ਦੇ ਗੁਰਦੁਆਰਾ ਚੋਹੀ ਸਾਹਿਬ ਵਿੱਚ ਵੀ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ, ਜਿੱਥੇ ਕਿ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ ਅਤੇ ਅੰਗ ਪਾੜੇ ਗਏ ਸੀ। ਹਾਲਾਂਕਿ ਉਸ ਮਾਮਲੇ 'ਚ ਹਾਲੇ ਤੱਕ ਵੀ ਦੋਸ਼ੀ ਫਰਾਰ ਚੱਲ ਰਿਹਾ ਹੈ। Bureau report, Central Punjab TV.